ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਭਾਰਤ ਦੇ ਇਤਿਹਾਸ ਦੀ ਇੱਕ ਅਜਿਹੀ ਘਟਨਾ ਤੁਹਾਡੇ ਨਾਲ ਸ਼ੇਅਰ ਕਰੂੰਗਾ ਜਿਹਨੂੰ ਜਾਣ ਕੇ ਤੁਸੀਂ ਭਾਰਤ ਦੇ ਸੰਵਿਧਾਨ ਦੇ ਬਾਰੇ ਤੁਹਾਨੂੰ ਕੋਈ ਦੁਚਿੱਤੀ 'ਚ ਨਹੀਂ ਰਹੋਗੇ। ਭਾਰਤ ਦਾ ਸੰਵਿਧਾਨ ਜੋ ਦਿਖਣ ਦੇ ਵਿੱਚ ਹੰਸ ਦੇ ਵਾਂਗੂ ਹੈ, ਪਰ ਜਦੋਂ ਇਹਦੇ ਨਾਲ ਵਾਹ ਪੈਂਦਾ ਹੈ ਤੇ ਸਾਨੂੰ ਪਤਾ ਲੱਗਦਾ ਹੈ ਕਿ ਹੰਸ ਵਾਂਗ ਦਿਖਣ ਵਾਲਾ ਭਾਰਤੀ ਸੰਵਿਧਾਨ ਜਦੋਂ ਲੀਡਰਾਂ ਦੇ ਹੱਥ ਦੀ ਕਠਪੁਤਲੀ ਬਣ ਜਾਂਦਾ ਹੈ ਤਾਂ ਇਹ ਬਗਲੇ ਵਾਂਗੂ ਸਭ ਕੁਝ ਗੰਧਲਾ ਕਰ ਦਿੰਦਾ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਸਰਦਾਰ ਕਪੂਰ ਸਿੰਘ ਦੀ, ਤੇ ਇਹ ਕਪੂਰ ਵਰਸਸ ਕਪੂਰ ਦਾ ਨਾਮ ਦਿਓ ਕਿ ਕਹਾਣੀ ਦੇ ਜਦੋਂ ਬਿਲਕੁਲ ਤੁਸੀਂ ਐਂਡ ਤੇ ਜਾਓਗੇ ਤਾਂ ਤੁਸੀਂ ਰਿਅਲਾਈਜ਼ ਕਰ ਸਕੋਗੇ ਤੇ ਕੋਰਿਲੇਟ ਕਰ ਸਕੋਗੇ ਚੀਜ਼ਾਂ ਨੂੰ ਕਿ ਕਿਵੇਂ ਇਹ ਭਾਰਤੀ ਸੰਵਿਧਾਨ ਵੱਖ-ਵੱਖ ਲੋਕਾਂ ਲਈ ਕਿੱਦਾਂ ਕੰਮ ਕਰਦਾ ਹੈਗਾ। ਐਂਡ ਕਪੂਰ ਸਿਰਫ ਇੱਕ ਵਰਡ ਤੁਹਾਨੂੰ ਬਹੁਤ ਸਪੈਸੀਫਿਕਲੀ ਇਸ ਚੀਜ਼ ਬਾਰੇ ਜਾਣਕਾਰੀ ਦੇਊਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਪਾਕਿਸਤਾਨ ਦੇ ਵਿੱਚੋਂ ਉੱਜੜ ਕੇ ਆਉਣ ਵਾਲੇ ਸਿੱਖ ਭਾਰਤ ਵਿੱਚ ਪਹੁੰਚਦੇ ਨੇ ਤਾਂ ਜੋ ਪੰਡਿਤ ਜਵਾਹਰ ਲਾਲ ਨਹਿਰੂ ਤੇ ਸਰਦਾਰ ਪਟੇਲ ਜੀ ਪੰਜਾਬ ਦੇ ਡਿਪਟੀ ਕਮਿਸ਼ਨਰ, ਪੰਜਾਬ ਦੇ ਗਵਰਨਰ, ਪੰਜਾਬ ਦੇ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਇਹਨਾਂ ਨੂੰ ਚਿੱਠੀਆਂ ਲਿਖ ਦਿੰਦੇ ਨੇ ਕਿ ਉੱਜੜ ਕੇ ਆਉਣ ਵਾਲੀ ਸਿੱਖ ਕੌਮ ਜੋ ਜਰਾਇਮ ਪੇਸ਼ਾ ਕੌਮ ਹੈ, ਇਹ ਸਪੈਸੀਫਿਕਲੀ ਉਹਨਾਂ ਨੇ ਆਪਣੀਆਂ ਲੈਟਰਸ ਦੇ ਵਿੱਚ ਵਰਡ ਵਰਤੇ ਹੋਏ ਨੇ। ਸਪੈਸੀਫਿਕਲੀ ਉਹਨਾਂ ਨੇ ਇਹ ਕਿਹਾ ਕਿ ਇਹ ਜਰਾਇਮ ਪੇਸ਼ਾ ਕੌਮ ਸਿੱਖ ਕੇ ਆਉਂਦੇ ਨੇ, ਇਹਨਾਂ ਨੂੰ ਮਾਰਿਆ ਜਾਵੇ, ਇਹਨਾਂ ਨੂੰ ਅਹਿਸਾਸ ਕਰ ਅਸਲੀ ਰਾਜਾ ਕੌਣ ਹੈ ਤੇ ਪਰਜਾ ਕੌਣ ਹੈ। ਇੱਦਾਂ ਦਾ ਦੁਰਵਿਵਹਾਰ ਜਦੋਂ ਡਿਪਟੀ ਕਮਿਸ਼ਨਰ ਸਰਦਾਰ ਕਪੂਰ ਸਿੰਘ ਮਨ੍ਹਾ ਕਰ ਦਿੰਦੇ ਨੇ ਤਾਂ ਹੁੰਦੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਜੌਬ ਤੋਂ ਮੁਅੱਤਲ ਕਰ ਦਿੱਤਾ ਜਾਂਦਾ ਹੈ ਰਾਤ ਨੂੰ ਬਾਰਾਂ ਵਜੇ। ਤੇ ਇਹ ਕਿਹਾ ਜਾਂਦਾ ਹੈ ਕਿ ਇਸ ਇਨਸਾਨ ਨੇ ਜੋ ਸ਼ਰਨਾਰਥੀਆਂ ਦੇ ਲਈ ਦਸ ਹਜ਼ਾਰ ਰੁਪਈਆ ਉਹਨਾਂ ਕੋਲ ਆਇਆ ਸੀ ਉਸ ਸਮੇਂ, ਐਂਡ ਇਸ ਦੀਆਂ ਰਸੀਦਾਂ ਨਹੀਂ ਦਿੱਤੀਆਂ। ਪਰ ਆਪਣੀ ਸਫਾਈ ਦੇ ਵਿੱਚ ਸਰਦਾਰ ਕਪੂਰ ਸਿੰਘ ਇਹ ਕਹਿੰਦੇ ਨੇ ਕਿ ਪੰਜਾਬ ਦੀ ਸਰਕਾਰ ਨੇ ਸਖਤ ਤੇ ਸਪੈਸ਼ਲ ਤੇ ਕਲੀਅਰ ਜੋ ਇੰਸਟਰਕਸ਼ਨਸ ਦਿੱਤੀਆਂ ਸਨ ਕਿ ਪੰਜਾਬ ਦੇ ਸਰਕਾਰ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ ਜਿੰਨਾ ਖਰਚਾ ਹੁੰਦਾ ਬਿਨਾਂ ਕਿਸੇ ਫਾਰਮੈਲਿਟੀਜ਼ ਪੂਰੇ ਕੀਤੇ ਕਢਵਾਇਆ ਜਾ ਸਕਦਾ, ਤੇ ਇੱਦਾਂ ਕਈ ਸਾਰੇ ਲੋਕਾਂ ਨੇ ਪੈਸਾ ਕਢਵਾਇਆ ਵੀ ਉੱਥੋਂ। ਪਰ ਸਰਦਾਰ ਕਪੂਰ ਸਿੰਘ ਕਹਿੰਦੇ ਨੇ ਕਿ ਮੈਂ ਕੋਈ ਵੀ ਪੈਸਾ ਉੱਥੋਂ ਨਹੀਂ ਕਢਵਾਇਆ ਅਤੇ ਦਸ ਹਜ਼ਾਰ ਰੁਪਈਆ ਮੇਰੇ ਕੋਲ ਕਿਸੇ ਦੇ ਰਾਹੀਂ ਅੱਗੇ ਤੋਂ ਅੱਗੇ ਆਇਆ ਸੀ ਤੇ ਉਹ ਦਸ ਹਜ਼ਾਰ ਰੁਪਈਆ ਮੈਂ ਉੱਥੇ ਲਾ ਦਿੱਤਾ। ਪਰ ਉਹ ਕਹਿੰਦੇ ਰਸੀਦਾਂ ਇਕੱਠੀਆਂ ਕਰਨੀਆਂ ਬਹੁਤ ਮੁਸ਼ਕਲ ਸਨ ਅਤੇ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਸਨ ਕਿ ਰਸੀਦਾਂ ਵਾਲੇ ਚੱਕਰਾਂ 'ਚ ਨਾ ਪਿਆ ਜਾਵੇ, ਜਿੰਨੀ ਹੋ ਸਕੇ ਸਭ ਦੀ ਮਦਦ ਕੀਤੀ ਜਾਵੇ। ਪਰ ਉਹ ਕਹਿੰਦੇ ਰਸੀਦਾਂ ਲਈਆਂ ਵੀ ਕਿਸ ਨਾਮ 'ਤੇ ਜਾਂਦੀਆਂ, ਕੋਈ ਕਿਸੇ ਦਾ ਆਧਾਰ ਕਾਰਡ, ਰਾਸ਼ਨ ਕਾਰਡ ਹੈ ਨਹੀਂ ਸੀ ਉਸ ਸਮੇਂ। ਹਲੇ ਸੱਤਾ ਤਾਂ ਪਹਿਲੀ ਵਾਰ ਪ੍ਰਧਾਨ ਮੰਤਰੀ ਪਹਿਲੀ ਵਾਰ ਕੋਈ ਬਣਿਆ ਸੀਗਾ, ਕੋਈ ਪ੍ਰੋਪਰ ਹਲੇ ਸਿਰਫ ਸੰਵਿਧਾਨ ਲਾਗੂ ਹੋਇਆ ਸੀ, ਬਾਕੀ ਹੋਰ ਚੀਜ਼ਾਂ ਕੁਝ ਵੀ ਨਹੀਂ ਸੀ ਹੋਈਆਂ। ਤਾਂ ਅੱਗੇ ਬਾਅਦ 'ਚੋਂ ਜਾ ਕੇ ਪ੍ਰੋਗਰੈਸਸ ਹੁੰਦੀਆਂ ਨੇ। ਬਟ ਉਦੋਂ ਕੌਣ ਕਹਿੰਦਾ ਕਿ ਇਸ ਦਾ ਇਹ ਨਾਮ ਅਸਲੀ ਹੈ ਤੇ ਰਸੀਦਾਂ ਉਹ ਕਿਵੇਂ ਇਕੱਠੀਆਂ ਕੀਤੀਆਂ ਜਾਂਦੀਆਂ, ਕਿਵੇਂ ਤਸਦੀਕ ਕੀਤਾ ਜਾਂਦਾ ਹੈ ਕਿ ਇਹ ਅਸਲੀ ਨਾਮ ਇਸ ਬੰਦੇ ਦਾ ਹੀ ਹੈ।
ਸੋ ਇਦਾਂ ਕਰਕੇ ਉਹ ਕਹਿੰਦੇ ਰਸੀਦਾਂ ਕਰਨੀਆਂ, ਇਕੱਠੀਆਂ ਕਰਨੀਆਂ ਮੁਸ਼ਕਲ ਸਨ, ਇਸ ਕਰਕੇ ਨਹੀਂ ਕੀਤੀਆਂ ਗਈਆਂ। ਪਰ ਉਹਨਾਂ ਤੇ ਫਿਰ ਇੱਕ ਜੱਜ ਬਿਠਾ ਕੇ ਪੜਤਾਲ ਕੀਤੀ ਜਾਂਦੀ ਹੈ ਇਸ ਚੀਜ਼ ਦੀ ਅਤੇ ਉਹਨਾਂ ਨੂੰ ਬੇਸਿਕਲੀ ਉਹਨਾਂ ਦਾ ਮਕਸਦ ਇਹ ਸੀ ਕਿ ਇਹ ਬੰਦੇ ਨੂੰ ਜੌਬ ਤੋਂ ਲਾਹਿਆ ਜਾਵੇ, ਇਹਨੂੰ ਦਰ ਦਰ ਦੀਆਂ ਠੋਕਰਾਂ ਮਾਰ ਮਰਵਾਈਆਂ ਜਾਣ ਤੇ ਇਹਨੂੰ ਮਜਬੂਰ ਕੀਤਾ ਜਾਵੇ ਕਿ ਸਾਡੇ ਅੱਗੇ ਆ। ਇਹ ਆਈ ਸੀ ਐਸ ਅਫਸਰ ਨਹੀਂ ਝੁਕ ਰਿਹਾ, ਸਾਡੇ ਅੱਗੇ ਸਿੱਖ ਕੌਮ ਸਾਰੀ ਕਿੱਦਾਂ ਝੁਕੂਗੀ? ਤੇ ਜਰਾਇਮ ਪੇਸ਼ਾ ਜੋ ਵਰਡ ਉਹਨਾਂ ਨੇ ਵਰਤਿਆ, ਇਸ ਦਾ ਮਤਲਬ ਇਹ ਹੁੰਦਾਗਾ ਕਿ ਉਹ ਕੌਮ, ਉਹ ਕਮਿਊਨਿਟੀ ਜਿਹੜੀ ਜਨਮ ਤੋਂ ਹੀ ਕ੍ਰਿਮੀਨਲ ਆ, ਜੰਮਦਿਆਂ ਹੀ ਕ੍ਰਿਮੀਨਲ ਆ। ਕੀ ਕੋਈ ਪੇਟ ਚੋਂ ਕ੍ਰਿਮੀਨਲ ਉੱਠਦਾ, ਕ੍ਰਿਮੀਨਲ ਬਣ ਕੇ ਪੈਦਾ ਹੁੰਦਾ, ਜਾਂ ਫਿਰ ਕੀ ਇਹ ਕਹਿਣਾ ਸਹੀ ਹੈ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ? ਤਾਂ ਇਸ ਤੋਂ ਅੱਗੇ ਕੁਛ ਮੈਂ ਨੁਕਤੇ ਕਪੂਰ ਸਿੰਘ ਜੀ ਦੇ ਤੁਹਾਡੇ ਨਾਲ ਸ਼ੇਅਰ ਕਰੂੰਗਾ, ਜੋ ਉਹਨਾਂ ਨੇ ਆਪਣੀ ਅਦਾਲਤੀ ਜਿਹੜੀ ਕਾਰਵਾਈ ਦੇ ਦੌਰਾਨ ਉੱਥੇ ਦਿੱਤੇ, ਜਿਨ੍ਹਾਂ ਦਾ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਉਹ ਕੁਛ ਨੁਕਤੇ, ਹਾਂਜੀ, ਉਹ ਕੁਛ ਨੁਕਤੇ ਇਸ ਅਨੁਸਾਰ ਨੇ: ਪੰਜਾਬ ਜਾਂ ਕੋਈ ਰਾਜ ਸਰਕਾਰ ਕਾਨੂੰਨ ਤੇ ਵਿਧਾਨ ਅਨੁਸਾਰ ਆਈ ਸੀ ਐਸ ਅਫਸਰ ਨੂੰ ਮੁਅੱਤਲ ਨਹੀਂ ਕਰ ਸਕਦੀ। ਆਈ ਸੀ ਐਸ ਅਫਸਰ ਕੇਵਲ ਸ਼ੱਕ ਸ਼ੁਬਾ ਵਿੱਚ ਹੀ ਮੁਅੱਤਲ ਨਹੀਂ ਕੀਤਾ ਜਾ ਸਕਦਾ। ਇੱਕ ਤਾਂ ਕੋਈ ਉਹਨੂੰ ਮੁਅੱਤਲ ਨਹੀਂ ਕਰ ਸਕਦਾ ਤੇ ਕੋਈ ਸ਼ੱਕ ਦੇ ਵਿੱਚ, ਡਾਊਟ ਦੇ ਵਿੱਚ ਵੀ ਨਹੀਂ ਮੁਅੱਤਲ ਕੀਤਾ ਜਾਂਦਾ। ਬਹੁਤ ਹੀ ਸਪੈਸੀਫਿਕ ਡਾਇਰੈਕਟ ਐਵੀਡੈਂਸ ਚਾਹੀਦੇ ਨੇ ਜਿਹੜੇ ਉਸ ਚੀਜ਼ ਨੂੰ, ਉਸ ਘਟਨਾ ਨੂੰ ਆਈ ਸੀ ਐਸ ਆਫੀਸਰ ਨਾਲ ਜਾਂ ਉਸ ਜੁਰਮ ਨੂੰ ਆਈ ਸੀ ਐਸ ਆਫੀਸਰ ਨਾਲ ਰਿਲੇਟ ਕਰਦੇ ਹੋਣ। ਬਹੁਤ ਹੀ ਸਿੱਧੇ ਸਬੂਤ ਚਾਹੀਦੇ ਨੇ ਕਿ ਤੁਸੀਂ ਕਿਸੇ ਕਹਿਣ ਦੇ ਉੱਤੇ ਜਾਂ ਕਿਸੇ ਦੇ ਹੁਕਮਾਂ ਦੇ ਉੱਤੇ ਉਸ ਨੂੰ ਮੁਅੱਤਲ ਨਹੀਂ ਕਰ ਸਕਦੇ। ਪੰਜਾਬ ਸਰਕਾਰ ਕਿਸੇ ਹਾਈ ਕੋਰਟ ਦੇ ਜੱਜ ਨੂੰ ਕਿਸੇ ਵਿਭਾਗੀ ਪੜਤਾਲ ਆਦਿ ਅਜਿਹਾ ਵਾਧੂ ਕੰਮ ਕਰਨ ਦਾ ਹੁਕਮ ਨਹੀਂ ਦੇ ਸਕਦੀ। ਕਿ ਪੰਜਾਬ ਗਵਰਨਰ ਕੋਲੇ ਤਾਂ ਰਾਜ ਹੀ ਹੈ ਨਹੀਂ ਸੀ, ਰਾਈਟ ਹੀ ਹੈ ਨਹੀਂ ਸੀਗੇ ਕਿ ਉਹ ਇਦਾਂ ਦੀ ਕੋਈ ਵਿਭਾਗੀ ਪੜਤਾਲ ਸ਼ੁਰੂ ਕਰ ਦੇ। ਜੇਕਰ ਇਦਾਂ ਦਾ ਕੋਈ ਰਾਈਟ ਹੈ ਤਾਂ ਉਹ ਸਿਰਫ ਰਾਸ਼ਟਰਪਤੀ ਕੋਲੇ ਹੈ, ਇਵਨ ਪ੍ਰਧਾਨ ਮੰਤਰੀ ਕੋਲ ਵੀ ਹੈ ਨਹੀਂ। ਪ੍ਰਧਾਨ ਮੰਤਰੀ ਅੱਗੇ ਚਿੱਠੀਆਂ ਭੇਜਦੇ ਨੇ ਗਵਰਨਰ ਨੂੰ ਪੰਜਾਬ ਦੇ, ਚੰਦੂ ਲਾਲ ਤ੍ਰਿਵੇਦੀ, ਉਸ ਸਮੇਂ ਦੇ ਮੁੱਖ ਮੰਤਰੀ ਗੋਪੀ ਗੋਪੀ ਚੰਦ, ਕੁਛ ਇਦਾਂ ਦਾ ਨਾਮ ਸੀ ਉਹਨਾਂ ਦਾ, ਐਂਡ ਉਦੋਂ ਦੇ ਗ੍ਰਹਿ ਮੰਤਰੀ। ਸੋ ਪੰਜਵਾਂ ਅੱਗੇ ਚੌਥਾ ਨੁਕਤਾ ਉਹ ਚੱਕਦੇ ਨੇ ਕਿ ਜੇ ਕੋਈ ਜੱਜ ਕਿਸੇ ਰਾਜ ਸਰਕਾਰ ਦੇ ਕਹੇ ਤੇ ਅਜਿਹਾ ਵਾਧੂ ਕੰਮ ਕਰਨਾ ਮੰਨ ਲਵੇ ਤਾਂ ਉਸ ਦਾ ਉਹ ਕੀਤਾ ਕੰਮ ਸਰਕਾਰ ਤੇ ਕੀਤਾ ਹੋਇਆ ਨਹੀਂ ਸਮਝਿਆ ਜਾ ਸਕਦਾ, ਮਤਲਬ ਇਹ ਡਿਊਟੀ ਨਹੀਂ ਸਮਝੀ ਜਾਊਗੀ। ਨਾ ਹੀ ਉਹ ਜੱਜ ਅਜਿਹੇ ਸਮੇਂ ਲਈ ਤਨਖਾਹ ਆਦਿ ਲੈਣ ਦਾ ਅਧਿਕਾਰੀ ਹੈ। ਇਉਂ ਉਸ ਦੀ ਕੀਤੀ ਹੋਈ ਰਿਪੋਰਟ ਆਦਿ ਵੀ ਕੋਈ ਕਾਨੂੰਨੀ ਹੈਸੀਅਤ ਨਹੀਂ ਰੱਖਦੀ। ਐਵੇਂ ਉਸ ਦੀ ਆਪ ਹੁਦਰੀ ਨਿੱਜੀ ਬੁੜਬੜਾਹਟ ਤੇ ਤੂੰ ਕੌਣ ਮੈਂ ਖਾਮਖਾਹ ਵਰਗੀ ਦਖਲਅੰਦਾਜ਼ੀ ਸਮਝੀ ਜਾਣੀ ਚਾਹੀਦੀ ਹੈ। ਹਾਂਜੀ, ਡੈਫੀਨੇਟਲੀ ਇਦਾਂ ਦੀ ਹੀ ਦਖਲਅੰਦਾਜ਼ੀ ਬਣੂਗੀ ਜਿਸ ਬੰਦੇ ਕੋਲ ਕੋਈ ਰਾਈਟ ਹੀ ਨਹੀਂ ਕਿ ਉਹ ਇਨਵੈਸਟੀਗੇਸ਼ਨ ਕਰ ਸਕੇ, ਔਰ ਵਾਲਿਆਂ ਕੋਲ ਵੀ ਕੋਈ ਇਦਾਂ ਦਾ ਰਾਈਟ ਨਹੀਂ ਕਿ ਉਹ ਇਨਵੈਸਟੀਗੇਸ਼ਨ ਲਈ ਕਿਸੇ ਨੂੰ ਹਦਾਇਤਾਂ ਜਾਰੀ ਕਰ ਦੇਣ। ਤੇ ਪੰਜਵਾਂ ਆ ਜਾਂਦਾ ਇਸ ਕਾਨੂੰਨ ਪਬਲਿਕ ਸਰਵੈਂਟਸ ਇਨਕੁਆਇਰੀ ਐਕਟ ਅਠਾਰਾਂ ਸੌ ਬਵੰਜਾ, ਜਿਹਦੇ ਤਹਿਤ ਪਬਲਿਕ ਇਨਕੁਆਇਰੀ ਐਕਟ ਅਠਾਰਾਂ ਸੌ ਬਵੰਜਾ ਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਗਈ ਸੀ।
ਇਸ ਕਾਨੂੰਨ ਦੇ ਹੇਠਾਂ ਰਗੜਾ ਦਿੱਤਾ ਗਿਆ ਹੈ। ਇਸ ਐਕਟ ਹੇਠਾਂ ਹੋਈ ਸਾਰੀ ਵਿਭਾਗੀ ਪੜਤਾਲ ਕਾਨੂੰਨ ਵਿਰੁੱਧ ਅਤੇ ਅਭਾਵ ਹੈ। ਛੇਵਾਂ, ਇਸ ਐਕਟ ਅਨੁਸਾਰ ਵੀ ਪੰਜਾਬ ਸਰਕਾਰ ਨੂੰ ਨਾ ਮੇਰੇ ਬਰਖਲਾਫ ਦੋਸ਼ ਆਰੋਪਣ ਕਰਨ ਦਾ ਕਾਨੂੰਨੀ ਅਧਿਕਾਰ ਹੈ ਅਤੇ ਨਾ ਵਿਭਾਗੀ ਪੜਤਾਲ ਕਰਵਾਉਣ ਬਾਰੇ ਹੁਕਮ ਦੇਣ ਦਾ। ਇਹ ਕੰਮ ਸਰਕਾਰ ਹਿੰਦ ਹੀ ਕਾਨੂੰਨ ਅਨੁਸਾਰ ਕਰ ਸਕਦੀ ਸੀ ਕਿ ਹੈੱਡ ਸਰਕਾਰ ਹੀ ਮੇਨ, ਉਹ ਕਾਨੂੰਨ ਅਨੁਸਾਰ ਜੇ ਹੋਣਾ ਸੀਗਾ। ਲੋਕਲ ਮਤਲਬ ਕਿ ਪੰਜਾਬ ਸਰਕਾਰ ਜਾਂ ਕੋਈ ਵੀ ਰਾਜ ਸਰਕਾਰ ਕਿਸੇ ਆਈਸੀਐਸ ਅਧਿਕਾਰੀ ਨੂੰ ਆਪਣੇ ਅਹੁਦੇ ਪਰ ਜੋ ਪੰਜਾਬ ਸਰਕਾਰ ਨੇ ਉਸ ਸਮੇਂ ਕੀਤਾ ਹਿੰਦ ਸਰਕਾਰ ਦੇ ਪਿੱਛੇ ਲੱਗ ਕੇ ਜਾਂ ਉਹਨਾਂ ਦੀਆਂ ਹਦਾਇਤਾਂ ਦੇ ਉੱਤੇ। ਜਦੋਂ ਮੇਰੀ ਨਿੱਘਰ ਅਤੇ ਲੋੜੀਂਦੀ ਸਫਾਈ ਦੀ ਬਹਾ ਸ਼ਹਾਦਤ ਹੀ ਨਹੀਂ ਲਈ ਗਈ ਤਾਂ ਮੇਰੇ ਵਿਰੁੱਧ ਕਿਹੜੇ ਨਿਆਂ ਨੂੰ ਵਿਚਾਰ ਕੇ ਧੱਕਾ ਕੀਤਾ ਜਾ ਰਿਹਾ ਹੈ? ਸੋ ਫਿਰ ਇਹ ਕੁਛ ਛੇ ਸੱਤ ਨੁਕਤੇ ਚੱਕਦੇ ਨੇ ਤੇ ਫਿਰ ਕੁਝ ਸਮੇਂ ਬਾਅਦ ਕਪੂਰ ਸਿੰਘ ਜੀ ਐਮਪੀ ਬਣ ਜਾਂਦੇ ਨੇ, ਮੈਂਬਰ ਆਫ ਪਾਰਲੀਮੈਂਟ। ਤਾਂ ਉਹ ਫਿਰ ਕੀ ਕਹਿੰਦੇ ਨੇ ਕਿ ਅਜਿਹੀ ਗੁਰੂ ਦੀ ਕਿਰਪਾ ਵਰਤੀ ਕਿ ਪੰਜਾਬ ਵਿੱਚ ਨਿਯੁਕਤ ਹਿੰਦੂ ਆਈਸੀਐਸ ਅਫਸਰ। ਸੋ ਕਪੂਰ, ਜੋ ਸ਼ਬਦ ਮੈਂ ਤੁਹਾਨੂੰ ਕਿਹਾ ਸੀ ਕਿ ਕਪੂਰ ਤੁਹਾਨੂੰ ਬਹੁਤ ਕਲੀਅਰਲੀ ਦੱਸ ਦੂਗਾ ਕਿ ਸੰਵਿਧਾਨ, ਭਾਰਤ ਦਾ ਸੰਵਿਧਾਨ ਕਿਸ ਮਾਈਨੋਰਟੀ ਦੇ ਹੱਕ 'ਚ ਕਿਉਂ ਨਹੀਂ ਗਾ, ਕਿਉਂ ਲੀਡਰਸ ਇਸ ਦਾ ਫਾਇਦਾ ਚੱਕਦੇ ਨੇ, ਕਿਵੇਂ ਚੱਕਦੇ ਨੇ। ਸੋ ਆਈਸੀਐਸ ਅਫਸਰ ਰਘੂਪਤੀ ਕਪੂਰ ਦੀ ਪੰਜਾਬ ਦੇ ਸਿੱਖ ਮੁੱਖ ਮੰਤਰੀ ਸ੍ਰੀ ਪ੍ਰਤਾਪ ਸਿੰਘ ਕੈਰੋਂ ਨਾਲ ਖੜਕ ਪਈ। ਸ੍ਰੀ ਕੈਰੋਂ ਨੇ ਉਸ ਕਾਨੂੰਨ ਤੇ ਵਿਧਾਨ ਦਾ ਪਤਾ ਸੀ ਜਿਸ ਦੀ ਕੇ ਸਾਰ ਵਿਆਖਿਆ ਪੰਜਾਬ ਹਾਈ ਕੋਰਟ ਅਤੇ ਸੁਪਰੀਮ ਕੋਰਟ ਮੇਰੇ ਵਿਰੁੱਧ ਕਰ ਚੁੱਕੇ ਸਨ। ਕਿ ਕੈਰੋਂ ਸਾਹਿਬ ਨੂੰ ਇਹ ਪਤਾ ਸੀਗਾ ਕਿ ਜੋ ਆਲਰੇਡੀ ਸਰਦਾਰ ਕਪੂਰ ਸਿੰਘ ਨਾਲ ਵਾਪਰਿਆ ਸੀ ਤੇ ਸੇਮ ਉਹਨਾਂ ਨੇ ਰਘੂਪਤੀ ਕਪੂਰ ਨਾਲ ਕਰਨਾ ਕਾਰ ਸੀ ਨਾ। ਤੇ ਪਰ ਰਘੂਪਤੀ ਕਪੂਰ ਕੀ ਸੀਗਾ? ਡਿਪਟੀ ਕਮਿਸ਼ਨਰ ਸੀਗੇ, ਆਈਸੀਐਸ ਅਧਿਕਾਰੀ ਸੀਗੇ। ਸੋ ਉਹ ਕਿਸ ਦੇ ਅੰਡਰ ਆਉਂਦੇ ਸੀਗੇ? ਰਾਸ਼ਟਰਪਤੀ ਦੇ ਅੰਡਰ। ਰਾਸ਼ਟਰਪਤੀ ਇਦਾਂ ਦਾ ਕੋਈ ਹੁਕਮ ਦੇ ਸਕਦਾ ਸੀਗਾ, ਪਰ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਵਿਭਾਗੀ ਹੜਤਾਲ ਕਰਵਾਉਣ ਦੀ ਸ਼ੁਰੂਆਤ ਕਰਦੇ ਬਿਠਾ ਦਿੱਤਾ। ਇਸ ਗੈਰ ਵਿਧਾਇਕ ਸਿੱਖਾਸ਼ਾਹੀ, ਹੁਣ ਇੱਥੇ ਸਿੱਖਾਸ਼ਾਹੀ ਹੋ ਗਈ, ਉੱਥੇ ਹਿੰਦੂ ਸ਼ਾਹੀ ਸੀ, ਹਿੰਦੂਆਂ ਨੇ ਲੀਡਰਾਂ ਨੇ ਧੱਕਾ ਕੀਤਾ, ਇੱਥੇ ਸਿੱਖਾਂ ਨੇ ਕੀਤਾ। ਠੀਕ ਹੈ ਜੀ। ਸੋ ਸਿੱਖ ਪ੍ਰਧਾਨ ਮੰਤਰੀ ਸੀ ਉਸ ਸਮੇਂ। ਸੋ ਸਿੱਖਾਸ਼ਾਹੀ ਦੇ ਵਿਰੁੱਧ ਮਾਸਟਰ ਕਪੂਰ ਮਿਸਟਰ ਕਪੂਰ ਨੇ ਸੁਪਰੀਮ ਕੋਰਟ ਵਿੱਚ ਅਪੀਲ ਕੀਤੀ ਅਤੇ ਐਨ ਬੈਨ ਉਹ ਛੇ ਸੱਤ ਕਾਨੂੰਨੀ ਨੁਕਤੇ ਉਠਾਏ ਜਿਹੜੇ ਕਿ ਮੈਂ ਆਪਣੀ ਅਸਫਲ ਅਪੀਲ ਵਿੱਚ ਉਠਾ ਚੁੱਕਾ ਸੀ। ਸੁਪਰੀਮ ਕੋਰਟ ਨੇ ਉਹ ਸਾਰੇ ਦੇ ਸਾਰੇ ਨੁਕਤੇ ਠੀਕ ਤਸਲੀਮ ਕਰ ਲਏ ਤੇ ਮਿਸਟਰ ਕਪੂਰ ਆਈਸੀਐਸ ਦੀ ਪਦਵੀ ਉੱਤੇ ਬਹਾਲ ਕਰ ਦਿੱਤੇ ਗਏ ਤੇ ਹੁਣ ਗਿਆਰਾਂ ਸੌ ਰੁਪਈਆ ਮਹੀਨਾ ਪੈਨਸ਼ਨ ਲੈ ਰਹੇ ਹਨ। ਸੋ ਇਹ ਆ ਇਹ ਇੱਕ ਕਪੂਰ ਵਰਸਸ ਕਪੂਰ। ਸੋ ਇਸ ਕਹਾਣੀ ਤੋਂ ਤੁਹਾਨੂੰ ਪਤਾ ਲੱਗ ਗਿਆ ਕਿ ਭਾਰਤ ਦਾ ਸੰਵਿਧਾਨ ਜੋ ਦਿਖਣ ਵਰਗਾ ਹੰਸ ਵਰਗਾ ਹੈ, ਪਰ ਕੰਮ ਇਸ ਦੇ ਬਗਲੇ ਵਰਗੇ ਗੰਧਲਾ ਕਰਨ ਦੇ ਹਨ। ਭਾਰਤੀ ਸੰਵਿਧਾਨ ਨਹੀਂ ਮਾੜਾ, ਉਹਨੂੰ ਵਰਤਿਆ ਸਹੀ ਤਰੀਕੇ ਨਾਲ ਨਹੀਂ ਜਾ ਰਿਹਾ। ਤੇ ਵਰਤ ਕੌਣ ਰਿਹਾ ਗਾ? ਜੱਜ ਜੋ ਸੈਂਟਰ ਸਰਕਾਰਾਂ ਦੇ ਹੱਥੇ ਚੜ੍ਹੇ ਹੋਏ ਨੇ ਜਾਂ ਉਹਨਾਂ ਦੇ ਇੱਕ ਇੰਪ੍ਰੈਸ਼ਨ ਹੇਠਾਂ ਰਹਿੰਦੇ ਨੇ, ਜੋ ਇਸ ਸਾਚੀ ਸਾਖੀ ਬੁੱਕ ਸਰਦਾਰ ਕਪੂਰ ਸਿੰਘ ਜੀ ਦੁਆਰਾ ਦੱਸਿਆ ਗਿਆ। ਹੋਪ ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅੱਗੇ ਕੁਝ ਵੀਡੀਓਜ਼ ਸਰਦਾਰ ਕਪੂਰ ਸਿੰਘ ਦੀ ਨਾ ਜ਼ਿੰਦਗੀ ਜ਼ਿੰਦਗੀ ਨਾਲ ਮੈਂ ਹੋਰ ਸ਼ੇਅਰ ਕਰਾਂਗਾ ਤੁਹਾਡੇ ਨਾਲ ਉਸ ਦੇ ਵਿੱਚੋਂ ਕੁਛ ਘਟਨਾਵਾਂ, ਜਿੱਦਾਂ ਕੁਰੱਖਿਅਤ ਸੁਭਾਅ, ਜਿਹੜਾ ਸਖਤ ਸੁਭਾਅ ਨੂੰ ਲੈ ਕੇ ਵੀ ਫਿਰ ਵਿੰਸਟਨ ਚਰਚਲ, ਇੱਕ ਜੱਜ ਜਿਸ ਦੀ ਨਿਯੁਕਤੀ ਬਾਹਰਲੇ ਕਿਸੇ ਜੱਜ ਦੀ ਨਿਯੁਕਤੀ ਭਾਰਤ ਦੇ ਵਿੱਚ ਨਹੀਂ ਕੀਤੀ ਜਾ ਸਕਦੀ, ਪਰ ਸਰਦਾਰ ਸਿੰਘ ਸਰਦਾਰ ਕਪੂਰ ਸਿੰਘ ਦੇ ਕੇਸ ਦੇ ਵਿੱਚ ਕੀਤੀ ਗਈ। ਇੱਦਾਂ ਸਰਦਾਰ ਕਪੂਰ ਸਿੰਘ ਨੂੰ ਕਈ ਸਾਲ ਤੱਕ ਲਟਕਦੇ ਰੱਖਿਆ, ਲੱਖਾਂ ਰੁਪਏ ਦੀ ਤਨਖਾਹ ਉਹਨਾਂ ਦੀ ਮਾਰ ਗਏ, ਪੈਨਸ਼ਨ ਤੱਕ ਵੀ ਨਹੀਂ ਦਿੱਤੀ ਗਈ। ਅਸਲ ਦੇ ਵਿੱਚ ਉਹਨਾਂ ਨੂੰ ਫਾਈਨੈਂਸ਼ੀਅਲੀ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਜੋ ਵੀ ਉਸ ਸਮੇਂ ਦੇ ਵਕੀਲ ਆਪਣੇ ਦੇ ਜੱਜ ਜਿਹੜੇ ਕਹਿੰਦੇ ਸੀ ਨਾ ਸਾਡੀ ਧੌਣ ਦੇ ਵਿੱਚ ਇਮਾਨਦਾਰੀ ਦਾ ਕਿੱਲਾ, ਉਹ ਸਰਕਾਰਾਂ ਦੇ ਅੱਗੇ ਸਨੈਪ ਕਰ ਗਏ, ਐਂ ਕੜਕ ਕਰਕੇ ਟੁੱਟ ਗਏ ਵਿਚਾਲੋਂ। ਜਦੋਂ ਵੀ ਕੋਈ ਜੱਜ, ਇਮਾਨਦਾਰ ਜੱਜ ਜਾਂ ਇਮਾਨਦਾਰ ਵਕੀਲ ਕਦੇ ਕੋਈ ਫਰਮਾਇਸ਼ ਸਰਦਾਰ ਕਪੂਰ ਸਿੰਘ ਦੀ ਲੈ ਕੇ ਜਾਂਦਾ ਸੀ ਤਾਂ ਅੱਗੋਂ ਝਾੜਾਂ ਹੀ ਪੈਂਦੀਆਂ ਸਨ ਤੇ ਜੱਜ ਵੀ ਕਾਰਵਾਈ ਨਹੀਂ ਸੀ ਸੁਣਦਾ, ਇਹੀ ਕਹਿੰਦਾ ਹੀ ਆ ਕਿੱਥੋਂ ਪੰਡ ਚੱਕ ਕੇ ਕਾਗਜ਼ਾਂ ਦੀ ਲੈ ਆਇਆ, ਕੌਣ ਇਹਦੀ ਪੜਤਾਲ ਕਰੂਗਾ, ਕੌਣ ਇਹਨੂੰ ਡੀਪਲੀ ਐਗਜ਼ਾਮਿਨ ਕਰੂਗਾ, ਇਹ ਤਾਂ ਤੂੰ ਐਵੇਂ ਭੱਜਿਆ ਫਿਰਦਾ। ਸੋ ਇੱਦਾਂ ਦੇ ਵਰਡਸ ਕਈ ਵਾਰ ਜੱਜ ਬਹੁਤ ਵੀ ਬੋਲਦੇ ਸਨ ਤੇ ਕਈ ਪੁਰਾਣੀਆਂ ਘਟਨਾਵਾਂ ਜੋ ਜਿਨ੍ਹਾਂ ਨੂੰ ਇੱਕ ਬੇਸ ਬਣਾ ਕੇ ਕਪੂਰ ਸਿੰਘ ਜੀ ਤੇ ਚਲਾਇਆ ਗਿਆ। ਹਾਲਾਂਕਿ ਇਹ ਕੇਸ ਪਹਿਲਾਂ ਰਸੀਦਾਂ ਤੋਂ ਚੱਲਿਆ, ਜੋ ਜੋ ਬਣਦਾ ਕੇਸ ਨਹੀਂ ਸੀਗਾ ਕਪੂਰ ਸਿੰਘ ਜੀ ਦੇ ਉੱਪਰ, ਐਂਡ ਇਸ ਤੋਂ ਅੱਗੇ ਫਿਰ ਹੋਰ ਚੀਜ਼ਾਂ ਐਡ ਕਰਦੇ ਗਏ ਤੇ ਕਈ ਸਾਲ ਉਹਨਾਂ ਨੂੰ ਲਮਕਦੇ ਰੱਖਿਆ। ਫਿਰ ਉਹ ਐਮ ਪੀ ਵੀ ਬਣੇ ਔਰ ਅੱਗੇ ਆਪਣੀ ਜ਼ਿੰਦਗੀ ਨੂੰ ਬਰਕਰਾਰ ਰੱਖਿਆ, ਪਰ ਉਹ ਕਦੇ ਵੀ ਝੁਕੇ ਨਹੀਂ ਇਹਨਾਂ ਸਰਕਾਰਾਂ ਦੇ ਅੱਗੇ, ਹਮੇਸ਼ਾ ਲੜਦੇ ਰਹੇ, ਹਮੇਸ਼ਾ ਉਤਲੀ ਤੋਂ ਉਤਲੀ ਸਰ ਕੋਰਟ ਜਿੱਥੇ ਤੱਕ ਵੀ ਜਾ ਸਕੇ। ਕਿ ਪਹਿਲੀਆਂ ਦੇ ਵਿੱਚ ਉਹ ਬਹੁਤ ਵਧੀਆ ਵਕੀਲ ਲਿਆਉਂਦੇ ਸੀ, ਫਿਰ ਇਹੋ ਜਿਹਾ ਵਕਤ ਵੀ ਆਇਆ ਕਿ ਵਕੀਲ ਹੁਣ ਵਧੀਆ ਤੋਂ ਵਕੀਲ ਤਾਂ ਮਤਲਬ ਸਪਾਈਨਲੈਸ ਹੋ ਗਏ ਨਾ, ਉਹਨਾਂ ਕੋਲ ਰੀੜ੍ਹ ਦੀ ਹੱਡੀ ਨਹੀਂ ਰਹੀ ਉਹ ਜਿਹੜੀ ਧੌਣ ਚੱਕ ਕੇ ਢੂਈ ਚੱਕ ਕੇ ਸਿੱਧੀ ਕਹਿ ਸਕੇ ਜਿਹੜੀ ਵਿਸ਼ੇ ਨਾਲ। ਫਿਰ ਉਹਨਾਂ ਨੂੰ ਮਾੜੇ ਵਕੀਲ ਵੀ ਕਿਸੇ ਸਮੇਂ ਰੱਖਣੇ ਪਏ। ਪਰ ਇਹ ਜੋ ਕਪੂਰ ਸਿੰਘ ਵਰਸਸ ਰਘੂਪਤੀ ਕਪੂਰ, ਇੱਕੋ ਵਰਡ ਤੁਹਾਨੂੰ ਦੱਸ ਦਿੰਦਾ ਕਿ ਭਾਰਤ ਦਾ ਸੰਵਿਧਾਨ ਸਿੱਖਾਂ ਜਾਂ ਮਾਈਨੋਰਟੀਜ਼ ਦੇ ਹੱਕ ਵਿੱਚ ਕਿੱਦਾਂ ਭੁਗਤਦਾ ਹੈ ਤੇ ਏਕਾ ਕੇਂਦਰਿਤ ਜਾਂ ਜੋ ਜਿਨ੍ਹਾਂ ਦੀ ਗਿਣਤੀ ਜ਼ਿਆਦਾ ਉਹਨਾਂ ਦੇ ਪੱਖ 'ਚ ਕਿਸ ਹਿਸਾਬ ਨਾਲ ਭੁਗਤਦਾ। ਪਰ ਇਹ ਕੰਮ ਸਾਰੇ ਲੀਡਰਾਂ ਦੇ ਹੀ ਨੇ। ਜੇਕਰ ਉਸ ਸਮੇਂ ਸੈਂਟਰ ਦੇ ਲੀਡਰ ਮਾੜੇ ਸਨ ਤਾਂ ਉਸ ਸੇਮ ਟਾਈਮ ਪੰਜਾਬ ਦੇ ਲੀਡਰ ਵੀ ਕੋਈ ਬਹੁਤੇ ਚੰਗੇ ਨਹੀਂ ਸੀਗੇ। ਸੋ ਇਹ ਸਿਰਫ ਲੀਡਰਾਂ ਨੂੰ ਇਸ ਚੀਜ਼ ਦੇ ਵਿੱਚ ਦੇਖਿਆ ਜਾਵੇ। ਜੇਕਰ ਹਿੰਦ ਸਰਕਾਰ ਦਾ ਜ਼ਿਕਰ ਆਉਂਦਾ ਤੇ ਹਿੰਦ ਉਸ ਟਾਈਮ ਦੇ ਹਿੰਦੂ ਲੀਡਰਾਂ ਨੂੰ ਦੇਖਿਆ ਜਾਵੇ, ਨਾ ਕਿ ਆਮ ਜਿਹੜੇ ਰਹਿਣ ਵਾਲੇ ਨਾਰਮਲ ਲੋਕ ਨੇ, ਇਹਨਾਂ ਦੇ ਵਿੱਚ ਕਦੇ ਕੋਈ ਭੇਦਭਾਵ ਨਹੀਂ ਹੁੰਦਾ।
ਹੋਪ ਸੋ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਕਪੂਰ ਸਿੰਘ ਦੀ ਜ਼ਿੰਦਗੀ ਨਾਲ, ਸਰਦਾਰ ਕਪੂਰ ਸਿੰਘ ਜੀ ਦੀ ਜ਼ਿੰਦਗੀ ਨਾਲ ਰਿਲੇਟਡ ਕੁਝ ਹੋਰ ਵੀਡੀਓਜ਼, ਜਿੱਦਾਂ ਸ਼ੈਵਰਲੇਟ ਕਾਰ ਵਾਲੀ ਘਟਨਾ, ਜਾਂ ਹੋਰ ਜਿੱਦਾਂ ਉਹਨਾਂ ਦੇ ਕੁਰੱਖਿਅਤ ਸੁਭਾਅ ਨੂੰ ਵੀ ਵਿੱਚ ਐਡ ਕਰ ਲਿਆ ਗਿਆ, ਜਾਂ ਜਿੱਦਾਂ ਵਿੰਸਟਨ ਚਰਚਲ ਆਇਆ। ਸੋ ਇਦਾਂ ਦੀਆਂ ਕੁਝ ਵੀਡੀਓਜ਼ ਮੈਂ YouTube ਤੇ ਵੀ ਅਪਲੋਡ ਕਰਾਂਗਾ। ਆਪਣਾ YouTube ਦਾ ਲਿੰਕ ਦੇ ਦਿੰਦਾ, ਸੋ ਪਲੀਜ਼ ਸਬਸਕ੍ਰਾਈਬ ਉਸ YouTube ਦੇ ਚੈਨਲ ਨੂੰ ਕਰੋ ਐਂਡ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਅਤੇ ਦੁਨੀਆ ਦੇ ਵਿੱਚ ਕੀ ਹੋ ਰਿਹਾ ਅਤੇ ਭਾਰਤ ਅਤੇ ਦੁਨੀਆ ਦੇ ਵਿੱਚ ਕੀ ਫਰਕ ਹੈ, ਕਿੱਦਾਂ ਦੀ ਪੋਲੀਟਿਕਸ ਬਾਹਰ ਦੀ ਹੈ ਤੇ ਕਿੱਦਾਂ ਦੀ ਅੰਦਰ ਦੀ ਹੈ, ਕਿੱਦਾਂ ਦੀਆਂ ਕ੍ਰਾਈਮ ਕਿੱਦਾਂ ਦਾ ਕ੍ਰਾਈਮ ਹੋ ਰਿਹਾ ਗਾ, ਸਭ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਦੇਵਾਂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।